ਮੈਂ ਜਗਜੀਵਨ ਸਿੰਘ, ਸਵੀਪ ਨੋਡਲ ਅਫ਼ਸਰ, ਵਿਧਾਨ ਸਭਾ ਹਲਕਾ ਜ਼ੀਰੋ ਛਿਆਨਵੇਂ ਮਾਨਸਾ। ਵੋਟਾਂ ਦਾ ਤਿਉਹਾਰ ਸਾਰਿਆਂ ਮਨਾਉਣਾ ਹੈ, ਸਾਰਿਆਂ ਨੇ ਹੁਣ ਅਸੀਂ ਵੋਟ ਪਾਉਣਾ ਹੈ। ਵੋਟ ਦਾ ਹੈ ਵੱਡਾ ਅਧਿਕਾਰ ਦੋਸਤੋ, ਵੋਟ ਨਾਲ ਵਧੇ ਸਤਿਕਾਰ ਦੋਸਤੋ। ਸਿਆਣੇ ਕਹਿੰਦੇ ਐ, ਜਿਸ ਤਰ੍ਹਾਂ ਇੱਕ ਇੱਕ ਬੂੰਦ ਨਾਲ ਸਮੁੰਦਰ ਭਰਦਾ ਹੈ, ਉਸੇ ਤਰ੍ਹਾਂ ਇੱਕ ਇੱਕ ਵੋਟ ਨਾਲ ਲੋਕਤੰਤਰ ਬਣਦਾ ਹੈ। ਸੋ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਸਾਰੇ ਨੌਜਵਾਨ, ਬਜ਼ੁਰਗ, ਨੌਜਵਾਨ ਲੜਕੀਆਂ, ਨੌਜਵਾਨ ਲੜਕੇ ਤੇ ਸਾਰੇ ਪੰਜਾਬ ਦੇ ਵੋਟਰ, ਆਓ ਇਹਨਾਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਆਪਣੇ ਕੀਮਤੀ ਅਧਿਕਾਰ ਵੋਟ ਦੀ ਵਰਤੋਂ ਕਰੀਏ ਤੇ ਭਾਰਤ ਦੇਸ਼ ਦੇ ਵੱਡੇ ਲੋਕਤੰਤਰ ਵਿੱਚ ਹਿੱਸਾ ਪਾਈਏ। ਸੋ ਮੈਨੂੰ ਪੂਰਨ ਉਮੀਦ ਹੈ ਕਿ ਆਪਾਂ ਸਾਰੇ ਆਉਣ ਵਾਲੀ ਇੱਕ ਜੂਨ ਨੂੰ ਆਪਣੀ ਕੱਲੀ ਕੱਲੀ ਵੋਟ ਦਾ ਇਸਤੇਮਾਲ ਕਰਕੇ ਲੋਕਤੰਤਰ ਵਿੱਚ ਹਿੱਸਾ ਪਾਵਾਂਗੇ।